ਕੀ ਕਹਿਣਾ ਚਾਹੋਗੇ ਅੱਜ ਵੀ ਪੰਦਰਾਂ ਅਗਸਤ ਦੇ ਇੱਥੇ ਦਿਹਾੜੇ ਤੇ ਆਏ ਹੋ?
ਸਭ ਤੋਂ ਪਹਿਲਾਂ ਮੇਰੇ ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਜ਼ਾਦੀ ਦਿਹਾੜੇ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਦਾ ਇੱਥੇ ਦਾ ਪ੍ਰੋਗਰਾਮ ਬਹੁਤ ਜ਼ਿਆਦਾ ਵਧੀਆ ਸੀਗਾ ਸਾਡੇ। ਅਸੀਂ ਇੱਥੇ ਡਾਂਸ ਪਰਫਾਰਮੈਂਸ ਕੀਤੀ, ਹੋਰ ਵੀ ਸਕੂਲਾਂ ਨੇ ਭਾਗ ਲਿਆ, ਹਿੱਸਾ ਲਿਆ ਤੇ ਸਾਨੂੰ ਸਨਮਾਨ ਮਿਲ ਕੇ ਹਟਿਆ ਗਿਆ। ਸਾਡੇ ਗਾਈਡ ਅਧਿਆਪਕ ਸ਼੍ਰੀਮਤੀ ਹਰਮੀਤ ਕੌਰ ਪੰਜਾਬੀ ਮਿਸਟਰਸ ਨੇ, ਉਹਨਾਂ ਨੇ ਸਾਨੂੰ ਬਹੁਤ ਵਧੀਆ ਤਿਆਰੀ ਕਰਵਾਈ ਹੈਗੀ ਤੇ ਅਸੀਂ ਅਸੀਂ ਡਾਂਸ ਕੀਤਾ ਗਾ, ਕੋਰੀਓਗ੍ਰਾਫੀ, ਤੇ ਇੱਥੋਂ ਦਾ ਪ੍ਰੋਗਰਾਮ ਬਹੁਤ ਜ਼ਿਆਦਾ ਵਧੀਆ ਸੀ।
ਕਿਹੜੇ ਸਕੂਲ ਚੋਂ ਆਏ ਹੋ?
ਅਸੀਂ ਸਰਕਾਰੀ ਹਾਈ ਸਕੂਲ ਮਹਿਲ ਖੁਰਦ ਦੇ ਆਂਗੇ।
ਕਿੰਨੇ ਦਿਨ ਪਹਿਲਾਂ ਬੇਟੇ ਤੁਹਾਨੂੰ ਜਿਹੜਾ ਪ੍ਰਪੇਅਰੈਂਸ ਕਰਵਾਇਆ, ਜਿਹੜਾ ਤਿਆਰੀ ਕਰਵਾਈ?
ਇੱਕ ਮੰਥ ਪਹਿਲਾਂ ਅਸੀਂ ਇਹ ਪ੍ਰਿਪੇਅਰ ਕੀਤਾ ਗਾ ਡਾਂਸ।
ਕੀ ਨਾਮ ਹੈ ਸਰ ਦਾ ਜਿਹਨੇ ਤਿਆਰੀ ਕਰਾਈ ਹੈ? ਜਿਹਨੇ ਤਿਆਰੀ ਕਰਾਈ, ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈਗਾ ਸ਼੍ਰੀਮਤੀ ਹਰਮੀਤ ਕੌਰ, ਪੰਜਾਬੀ ਮਿਸਟਰਸ।
ਅਹ ਜਿਹੜਾ ਤੁਹਾਡਾ ਮੈਟਰ ਚੁਣਿਆ ਗਿਆ, ਜਿੱਦਾਂ ਬੋਲੀਆਂ, ਅਹ ਉਹਦੇ ਕਲੈਕਸ਼ਨ ਕਰਵਾਉਣ ਦੇ ਵਿੱਚ ਕਿਹਨਾਂ ਨੇ ਹੈਲਪ ਕੀਤੀ ਹੈ?
ਉਹ ਸਾਡੇ ਹੈਡ ਸਰ ਨੇ ਸੀਗੇ, ਹੈਡ ਹੈਡਮਾਸਟਰ ਕੁਲਦੀਪ ਸਿੰਘ ਨੇ, ਉਹਨਾਂ ਨੇ ਕਰਵਾਇਆ ਕਰਵਾਇਆ ਸੀਗਾ ਸਾਨੂੰ ਇਹ ਸਿਲੈਕਸ਼ਨ।
ਬੇਟੇ, ਕੀ ਨਾਮ ਤੁਹਾਡਾ?
ਮੇਰਾ ਨਾਮ ਜਗਦੀਪ ਕੌਰ ਹੈ, ਮੈਂ ਦਸਵੀਂ ਜਮਾਤ ਦੀ ਵਿਦਿਆਰਥੀ ਹਾਂ।
ਅਹ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਨੂੰ?
ਸਾਨੂੰ ਇੱਥੇ ਆ ਕੇ ਬਹੁਤ ਮਜ਼ਾ ਆਇਆ। ਅਸੀਂ ਇੱਥੇ ਕੋਰੀਓਗ੍ਰਾਫੀ ਕੀਤੀ ਸੀ ਚੀਰੇ ਵਾਲਾ ਸਕੂਲ ਦੇ ਸਰਕਾਰ ਦੀ, ਤੇ ਸਾਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋਈ। ਹੋਰ ਵੀ ਸਕੂਲਾਂ ਨੇ ਭਾਗ ਲਿਆ ਇਸ ਫੰਕਸ਼ਨ ਵਿੱਚ।
ਜਿਹੜਾ ਕੁਝ ਵੀ ਦਿਮਾਗ 'ਚ ਆਉਂਦਾ ਵੀ ਅਸੀਂ ਇੱਦਾਂ ਟਾਈਮ ਕੱਢਿਆ ਇੰਨੇ ਵਜੇ ਤੋਂ ਇੰਨੇ ਵਜੇ,
ਸਾਨੂੰ ਇੱਕ ਇੱਕ ਮੰਥ ਹੋ ਗਿਆ ਸੀ ਤਿਆਰੀ ਕਰਦਿਆਂ ਨੂੰ। ਸਾਡੇ ਗਾਈਡ ਅਧਿਆਪਕ ਹਰਮੀਤ ਮੈਮ ਨੇ ਸਾਨੂੰ ਬਹੁਤ ਵਧੀਆ ਤਿਆਰੀ ਕਰਵਾਈ। ਇਸ ਵਿੱਚ ਸਾਨੂੰ ਹਰਜਿੰਦਰਪਾਲ ਸਰ ਨੇ ਤੇ ਕੁਲਦੀਪ ਸਿੰਘ ਹੈਡਮਾਸਟਰ ਸਰ ਨੇ ਤਿਆਰੀ ਕਰਵਾਈ ਸੀਗੀ, ਤੇ ਅਸੀਂ ਲਾਸਟ ਸੈਕਿੰਡ ਲਾਸਟ ਦੋ ਪੀਰੀਅਡ ਤਿਆਰੀ ਕਰਦੇ ਹੁੰਦੇ ਸੀਗੇ, ਤੇ ਸਾਡੀ ਸਾਡੀ ਬਹੁਤ ਵਧੀਆ ਪਰਫਾਰਮੈਂਸ ਹੋਈ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ।
ਅਹ ਆਪਣੇ ਸ਼ੌਕ ਨੂੰ ਕਿੱਥੋਂ ਤੱਕ ਲੈ ਕੇ ਜਾਓਗੇ?
ਜੇ ਕਿਸਮਤ ਨੇ ਸਾਥ ਦਿੱਤਾ ਤਾਂ ਬਹੁਤ ਦੂਰ ਤੱਕ ਜਾਵਾਂਗੇ।
ਬੇਟੇ, ਨਾਲ ਹੋ ਜਾਓ, ਥੋੜਾ ਨਾਲ ਹੋ ਜਾਓ।
ਹਾਂਜੀ, ਕਰੋ।
ਹੈਲੋ, ਸਾਰਿਆਂ ਨੂੰ ਇੰਡੀਪੈਂਡੈਂਸ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਭ ਤੋਂ ਪਹਿਲਾਂ ਅਸੀਂ ਸਰਕਾਰੀ ਹਾਈ ਸਕੂਲ ਮਹਿਲ ਖੁਰਦ ਦੇ ਸਟੂਡੈਂਟਸ ਨਾਲ ਲੈ ਕੇ ਆਏ ਹਾਂ ਆਪਣੀ ਕੋਰੀਓਗ੍ਰਾਫੀ ਲਈ। ਸਾਡੇ ਬੱਚਿਆਂ ਨੇ ਬਹੁਤ ਹੀ ਵਧੀਆ, ਮਤਲਬ ਫੈਂਟੈਸਟਿਕ ਪਰਫਾਰਮੈਂਸ ਦਿੱਤੀ ਹੈ, ਜਿਹਦੇ ਵਿੱਚ ਸਾਡੇ ਮੈਡਮ ਸ਼੍ਰੀਮਤੀ ਹਰਮੀਤ ਕੌਰ ਪੰਜਾਬੀ ਮਿਸਟਰ ਨੇ ਇਹਨਾਂ ਨੂੰ ਤਿਆਰੀ ਕਰਵਾਈ, ਹੈਡਮਾਸਟਰ ਸਾਹਿਬ ਨੇ ਇਹਨਾਂ ਨੂੰ ਪੂਰਾ ਕੇਕ ਕੀਤਾ ਤਿਆਰ ਕਰਨ ਲਈ, ਤੇ ਬਹੁਤ ਹੀ ਸ਼ਾਨਦਾਰ ਅੱਜ ਦਾ ਜਿਹੜਾ ਪ੍ਰੋਗਰਾਮ ਹੋਇਆ। ਥੋੜ੍ਹੀ ਬਾਰਿਸ਼ ਕਰਕੇ ਪ੍ਰੋਬਲਮ ਹੋ ਗਈ ਅੱਜ, ਨਹੀਂ ਤਾਂ ਬਹੁਤ ਜ਼ਿਆਦਾ ਵਧੀਆ ਇੱਥੇ ਮਜ਼ਾ ਆਉਂਦਾ ਹਰ ਸਾਲ, ਤੇ ਅਸੀਂ ਉਮੀਦ ਕਰਦੇ ਹਾਂ ਕਿ ਹਰ ਸਾਲ ਸਾਡੇ ਬੱਚੇ ਆਈ ਇਸ ਫੰਕਸ਼ਨ ਤੇ ਆਉਂਦੇ ਰਹਿਣ ਤੇ ਪਰਫਾਰਮੈਂਸ। Thank you.
ਲਕਸ਼, ਥੋੜਾ ਪਿੱਛੇ ਹੋ ਜਾਓ।
ਅਹ ਹਰੇਕ ਪ੍ਰੋਗਰਾਮ ਦੇ ਵਿੱਚ ਇੱਕ ਵੱਡਾ ਯੋਗਦਾਨ ਹੁੰਦਾ ਸਾਡੇ ਕੁਲਦੀਪ ਸਰ ਜੀ ਨੇ, ਜੋ ਅਹ ਸਾਡੇ ਨਾਲ ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ।
ਸਹੀ ਹੈ।
ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਸਮਾਗਮ ਨੂੰ ਲੈ ਕੇ?
ਅੱਜ ਦਾ ਆਜ਼ਾਦੀ ਦਿਹਾੜੇ ਦਾ ਜਿਹੜਾ ਸਮਾਗਮ ਸੀਗਾ, ਇਸ ਵਾਰ ਅਸੀਂ ਸ੍ਰੀ ਬੀਬੀ ਕਰਮਜੀਤ ਕੌਰ ਮੈਮੋਰੀਅਲ ਸਕੂਲ ਮਹਿਲ ਕਲਾਂ ਵਿੱਚ ਮਨਾਇਆ, ਕਿਉਂਕਿ ਇਸ ਵਾਰ ਨਾ ਜਿਹੜਾ ਬਰਸਾਤ ਦਾ ਮੌਸਮ ਸੀਗਾ, ਪਹਿਲੇ ਅਲਰਟ ਕੀਤਾ ਗਿਆ ਸੀ ਕਿ ਆਪਾਂ ਇੱਥੇ ਜਿਹੜਾ ਹਾਲ ਸੀ ਉਹਦੇ ਵਿੱਚ ਵੀ ਪ੍ਰਬੰਧ ਕੀਤਾ ਸੀ ਬਦਲਵਾਂ। ਤੇ ਇਸ ਵਾਰ ਸਾਨੂੰ ਇੱਕ ਨਿਵੇਕਲਾ ਜਿਹਾ ਲੱਗਿਆ ਕਿ ਇਸ ਵਾਰ ਸਾਡਾ ਜਿਹੜਾ ਸਰਕਾਰੀ ਸਕੂਲਾਂ ਦੇ ਵਿੱਚ ਸਬ ਡਿਵੀਜ਼ਨ ਲੈਵਲ ਦਾ ਫੰਕਸ਼ਨ ਹੋ ਰਿਹਾ, ਤਾਂ ਸਾਨੂੰ ਬੜੀ ਖੁਸ਼ੀ ਹੋਈ, ਕਿਉਂਕਿ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਨੇ ਉਹ ਪ੍ਰਮੋਟ ਹੋ ਰਹੇ ਨੇ। ਤੇ ਮੇਰਾ ਇਹੀ ਇੱਕ ਸੁਪਨਾ ਹੈ ਕਿ ਜਿਹੜੇ ਸਾਡੇ ਬੱਚੇ ਨੇ ਇਹਨਾਂ ਵਿੱਚ ਟੈਲੈਂਟ ਬਹੁਤ ਆ, ਪਰੰਤੂ ਇਹ ਇੱਕ ਮੰਚ ਆ ਜਿਹੜਾ ਇੱਥੇ ਇਹਨਾਂ ਨੂੰ ਆਪਦੀ ਕਲਾ ਦਿਖਾਉਣ ਦਾ ਮੌਕਾ ਮਿਲਦਾ। ਤੇ ਅੱਜ ਕਿੰਨੇ ਬੱਚੇ ਨੇ ਜਿਹੜੇ ਬੱਚਿਆਂ ਨੇ ਦੇਖੋ ਤੁਸੀਂ ਵੀ ਉਹਨਾਂ ਦੇ ਇੰਟਰਵਿਊ ਕਰ ਰਹੇ ਹੋ, ਕਿੱਥੇ ਉਹ ਕੱਲ੍ਹ ਨੂੰ ਨਿਊਜ਼ ਪੇਪਰਾਂ 'ਚ ਆਉਣਗੇ, ਕਿੰਨਾ ਉਹਨਾਂ ਦਾ ਹੌਸਲਾ ਹੋਣਾ। ਇਹ ਇਕੱਲਾ ਮੈਂ ਕੁਛ ਨਹੀਂ ਕਰ ਸਕਦਾ, ਸਾਡੀ ਇੱਕ ਟੀਮ ਆ, ਪੂਰੀ ਟੀਮ ਵਰਕ ਹੈਗਾ। ਸਾਡੇ ਮਾਣਯੋਗ ਤਹਿਸੀਲਦਾਰ ਸਾਹਿਬ ਸ੍ਰੀ ਪਵਨ ਕੁਮਾਰ ਜੀ, ਉਹਨਾਂ ਵੱਲੋਂ ਪ੍ਰਿੰਸੀਪਲ ਰਜਿੰਦਰਪਾਲ ਜੀ, ਇਹਨਾਂ ਸਾਰਿਆਂ ਨੇ ਸਮੁੱਚੇ ਸਕੂਲਾਂ ਨੇ ਅਸੀਂ ਮਿਲ ਕੇ ਇਹ ਇੱਕ ਜਿਹੜਾ ਉਪਰਾਲਾ ਕੀਤਾ ਸੀਗਾ ਤੇ ਅਸੀਂ ਤੁਹਾਡੀ ਪ੍ਰੈਸ ਦੇ ਸਹਿਯੋਗ ਦੇ ਨਾਲ ਇਹ ਸਫਲਤਾਪੂਰਵਕ ਸੰਪੰਨ ਹੋਇਆ ਤੇ ਸਾਨੂੰ ਅੱਜ ਬਹੁਤ ਖੁਸ਼ੀ ਹੈ ਤੇ ਮੇਰੇ ਬੱਚੇ ਬਹੁਤ ਜ਼ਿਆਦਾ ਖੁਸ਼ ਨੇ।
ਸਰ, ਕਿੰਨਾ ਟਾਈਮ ਦਿੱਤਾ ਤੁਸੀਂ ਪ੍ਰੋਗਰਾਮ ਦੀ ਪ੍ਰਿਪੇਅਰੈਂਸ ਲਈ?
ਅਸੀਂ ਜੀ ਲ- ਪਹਿਲਾਂ ਦੋ ਰਿਹਰਸਲਾਂ ਕਰੀਆਂ ਅ, ਗੁਰਪ੍ਰੀਤ ਹੌਲੀਡੇ ਪਬਲਿਕ ਸਕੂਲ ਮਹਿਲ ਕਲਾਂ ਦੇ ਵਿੱਚ, ਤੇ ਇਹ ਸ਼ਾਰਟ ਲਿਸਟ ਹੁੰਦੇ ਨੇ। ਪਹਿਲਾਂ ਸਾਡੇ ਕੋਲ ਪੰਦਰਾਂ ਸੋਲਾਂ ਸਕੂਲ ਸੀ, ਜਿਹੜੇ ਸਕੂਲ ਥੋੜ੍ਹੀ ਜਿਹੀ ਪਰਫਾਰਮੈਂਸ ਨਹੀਂ ਸਹੀ ਸੀ ਤਾਂ ਅਸੀਂ ਉਹਨਾਂ ਨੂੰ ਅਗਲਾ ਇਹ ਵਾਅਦਾ ਕਰਕੇ ਕਿ ਤੁਸੀਂ ਛੱਬੀ ਜਨਵਰੀ ਦੇ ਵਿੱਚ ਪਾਰਟੀਸਪੇਟ ਕਰ ਲਿਓ। ਤਾਂ ਉਹਦੇ ਨਾਲ ਕੀ ਹੋਇਆ ਕਿ ਇੱਕ ਅਸੀਂ ਇੱਕ ਨਿਵੇਕਲੀ ਮੁਹਿੰਮ ਸ਼ੁਰੂ ਕਰੀ ਇਸ ਵਾਰ ਕਿ ਜਿਹੜੇ ਬੱਚੇ ਸਾਡੇ ਸਰਕਾਰੀ ਸਕੂਲਾਂ ਦੇ ਪੰਜਵੀਂ, ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੀ ਬੋਰਡ ਦੀਆਂ ਪ੍ਰੀਖਿਆਵਾਂ ਦੇ ਵਿੱਚੋਂ ਸਬ ਡਿਵੀਜ਼ਨ ਮਹਿਲ ਕਲਾਂ ਦੇ ਵਿੱਚੋਂ ਫਸਟ, ਸੈਕੰਡ, ਥਰਡ ਆਉਂਦੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾਵੇ, ਤਾਂ ਜੋ ਜਿਹੜੇ ਸਾਡੇ ਹੋਰ ਵਿਦਿਆਰਥੀ ਨੇ ਉਹਨਾਂ ਨੂੰ ਵੀ ਉਹ ਤੋਂ ਚੇਟਕ ਲੱਗੇ ਤੇ ਉਹਨਾਂ ਅੰਦਰ ਵੀ ਇੱਕ ਉਤਸ਼ਾਹ ਪੈਦਾ ਹੋਵੇ ਕਿ ਅਸੀਂ ਵੀ ਇਹਨਾਂ ਵਾਂਗੂ ਇੱਕ ਦਿਨ ਸਟੇਜ ਤੇ ਸਨਮਾਨ ਲੈਣ ਲਈ ਚੜਾਂਗੇ। ਤੁਸੀਂ ਦੇਖਣਾ ਸਾਡਾ ਜਿਹੜਾ ਪ੍ਰੋਗਰਾਮ ਉਹਦੇ ਵਿੱਚ ਜੇ ਆਪਾਂ ਗੱਲ ਕਰੀਏ ਇੱਕ ਅੱਧਾ ਗੀਤ ਨੂੰ ਛੱਡ ਕੇ ਤਾਂ ਸਾਰੇ ਗੀਤ ਸੀ ਤੇ ਉਹ ਪੰਜਾਬੀ ਭਾਸ਼ਾ ਦੇ ਵਿੱਚ ਹੀ ਸੀਗੇ। ਤੇ ਸਾਡਾ ਜਿਹੜੇ, ਕਿਉਂਕਿ ਅਸੀਂ ਖੁਦ ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਹੋਏ ਹਾਂ ਤੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਾ ਰਹੇ ਹਾਂ, ਸਾਡੀ ਪੰਜਾਬੀ ਮਾਤ ਭਾਸ਼ਾ, ਸਾਡੇ ਬੱਚੇ ਵੀ। ਤੇ ਈਵਨ ਮੈਂ ਚਲੋ ਇੱਕ ਨਾਂ ਨਹੀਂ ਲੈਂਦਾ, ਸਾਡੇ ਐਸਡੀਐਮ ਸਾਹਿਬ ਬੇਸ਼ੱਕ ਉਹ ਦਿੱਲੀ ਤੋਂ ਬਿਲੋਂਗ ਕਰਦੇ ਨੇ, ਕੱਲ੍ਹ ਜਦੋਂ ਸਾਡਾ ਸਟੇਜ ਸੈਕਟਰੀ ਜਿਹੜੇ ਕੱਲ੍ਹ ਸੀਗੇ ਉਹ ਅੰਗਰੇਜ਼ੀ ਬਹੁਤ ਜ਼ਿਆਦਾ ਬੋਲ ਰਹੇ ਸੀ, ਤਾਂ ਦੇਖੋ ਉਹਨਾਂ ਨੇ ਮੈਨੂੰ ਰਾਤੀ ਫੋਨ ਕਰਿਆ ਕਿ ਸਰ ਅਸੀਂ ਆਪ ਇਹ ਪੰਜਾਬੀ ਦੇ ਵਿੱਚ ਕਰਨੀ ਹੈ। ਬੇਸ਼ੱਕ ਕਹਿੰਦਾ ਮੈਨੂੰ ਵੀ ਪੰਜਾਬੀ ਘੱਟ ਸਮਝ ਆਉਂਦੀ, ਪਰ ਮੈਨੂੰ ਖੁਸ਼ੀ ਹੁੰਦੀ ਆ ਕਿ ਜਿਸ ਖਿੱਤੇ ਦੇ ਵਿੱਚ ਆਪਾਂ ਰਹਿ ਰਹੇ ਹੋਏ ਉਹਦੀ ਬੋਲੀ ਬੋਲਣੀ ਚਾਹੀਦੀ ਆ, ਤੇ ਤਾਂ ਜੋ ਅਸੀਂ ਸਾਰੀ ਅੱਜ ਜਿਹੜੀ ਇਹ ਸਟੇਜ ਦੀ ਕਾਰਵਾਈ ਪੰਜਾਬੀ 'ਚ ਕੀਤੀ।